ਡਾਕਟਰ ਸਾਹਿਬ, ਇਸ ਵੇਲੇ ਪੰਜਾਬ ਦੇ ਵਿੱਚ ਜਿਵੇਂ ਗਰਮੀ ਪੈ ਰਹੀ ਹੈ, ਸਕਿਨ ਨੂੰ ਸਾਂਭਣਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਚੈਲੰਜ ਹੈ।
ਇੱਕ ਪੁਰਾਣੀ ਕੰਧ 'ਤੇ ਪੇਂਟ ਮਾਰਨ ਵਾਲਾ ਕੰਮ ਜੀ, ਵੀ ਪਾਊਡਰ ਲਾ ਕੇ ਚਿਹਰਾ ਦੋ ਘੰਟੇ ਚਾਰ ਘੰਟੇ ਲਈ ਚਮਕਾ ਲਿਆ, ਉਸ ਤੋਂ ਬਾਅਦ ਤੁਸੀਂ ਆਪੇ ਦੇਖਦੇ ਹੋ ਵੀ ਦੋ ਘੰਟੇ ਜਦੋਂ ਲੰਘਦੇ ਆ, ਗਰਮੀ ਆਉਂਦੀ ਹੈ ਤਾਂ ਉਹ ਚਿਹਰਾ ਉੱਦੇ ਦਾ ਉੱਦੇ ਨਿਕਲ ਆਉਂਦਾ। ਅਸਲ ਦੇ ਵਿੱਚ ਉਹਨੂੰ ਅਸਲ ਦੇ ਵਿੱਚ ਉਹਨੂੰ ਸ਼ਿੰਗਾਰਿਆ ਜਾਵੇ, ਅਸਲ ਦੇ ਵਿੱਚ ਖੁਰਾਕ ਖਾ ਕੇ ਜਾਂ ਚੰਗੀ ਚੀਜ਼ ਵਰਤ ਕੇ ਕਹਿ ਲਓ ਵੀ ਉਹਨੂੰ ਸਹੀ ਕੀਤਾ ਜਾਵੇ, ਤਾਂ ਉਹੀ ਜਿਹੜੀ ਅਸਲੀ ਨੈਚੁਰਲ ਬਿਊਟੀ ਹੈ, ਨਾ ਕਿ ਕੈਮੀਕਲ ਵਾਲੀਆਂ ਚੀਜ਼ਾਂ ਵਰਤ ਕੇ। ਸਾਡਾ ਫੇਸ ਸੀਰਮ ਆ, ਤੁਸੀਂ ਇਹ ਦੇਖੋ ਵੀ ਇਹ ਕਿੰਨੀਆਂ ਨੈਚੁਰਲ ਚੀਜ਼ਾਂ ਤੁਸੀਂ ਬਾਜ਼ਾਰੋਂ ਲੈ ਲਓ, ਸਾਰੀਆਂ ਚੀਜ਼ਾਂ ਸਾਡੀਆਂ ਇਹ ਆ ਵੀ ਦੁੱਧ ਵਾਂਗੂ ਲੱਗਣਗੀਆਂ ਤੁਹਾਨੂੰ ਦੇਖਣ ਨੂੰ। ਤੁਸੀਂ ਬਾਜ਼ਾਰੋਂ ਲੈ ਲਓ, ਤੁਹਾਨੂੰ ਪਾਣੀ ਜਿਹਾ ਮਿਲੂਗਾ, ਉਹ ਉਹ ਸਾਰਾ ਕੈਮੀਕਲ ਬੇਸਡ ਆ, ਪਰ ਇਹ ਬਿਲਕੁਲ ਨੈਚੁਰਲ ਚੀਜ਼ਾਂ ਜਿਹੜੀਆਂ।
ਬਹੁਤ ਵਾਰ ਹੁੰਦਾ ਕਿ ਗਰਮੀਆਂ ਦੇ ਵਿੱਚ ਖਾਸ ਕਰਕੇ ਜਿਹੜੀ ਸਾਡੀ ਸਕਿਨ ਹੈਗੀ ਹੈ ਉਹ ਅਸੀਂ ਕਹਿ ਲਈਏ ਕਿ ਬਦਬੂ ਆਉਣ ਲੱਗ ਜਾਂਦੀ ਹੈ, ਚਮੜੀ 'ਚੋਂ ਬਦਬੂ ਆਉਣ ਲੱਗ ਜਾਂਦੀ ਹੈ, ਪਸੀਨੇ 'ਚੋਂ ਬਦਬੂ ਆਉਣ ਲੱਗ ਜਾਂਦੀ ਹੈ। ਪਸੀਨੇ ਦੀ ਬਦਬੂ ਆਯੁਰਵੈਦਿਕ ਢੰਗ ਨਾਲ ਬੰਦ ਕੀਤੀ ਜਾ ਸਕਦੀ ਹੈ ਸਰੀਰ 'ਚੋਂ?
ਬਿਲਕੁਲ ਸੌਖੇ ਢੰਗ ਨਾਲ ਕੀਤੀ ਜਾ ਸਕਦੀ ਹੈ। ਜਿਹੜਾ ਪੋਰ ਹੈ ਉਹ ਅੰਦਰੋਂ ਸਣੇ ਸਕਿਨ ਉਹ ਬਾਹਰ ਜਿਹੜਾ ਨਿਕਲਣ ਲੱਗ ਜਾਂਦਾ ਹੈ, ਉਹ ਇੱਦਾਂ ਦੇ ਰੂਪ ਜਿਹੜੇ ਮੌਕਿਆਂ ਤਾਂ ਉਹ ਧਾਰਨ ਹੁੰਦੇ ਨੇ।
ਮੌਕੇ ਮੌਕੇ ਵੱਢ ਦੇਣਾ ਚਾਹੀਦਾ, ਕੱਟ ਦੇਣਾ ਚਾਹੀਦਾ ਮੌਕਾ?
ਦੇਖੋ, ਮੌਕੇ ਨੂੰ ਕੱਟ ਦੇਣਾ ਇੱਕ ਪੱਕਾ ਇਲਾਜ ਨਹੀਂ, ਉਹਦਾ ਅਸਲੀ ਇਲਾਜ ਆ ਉਹਨੂੰ ਦਾਗਣਾ। ਜਿਹੜਾ ਕੰਮ ਤੁਹਾਡਾ ਮਹੀਨੇ ਦੇ ਵਿੱਚ ਹੋਣਾ, ਉਹਨੇ ਤੁਹਾਡਾ ਜੀ ਦੋ ਦਿਨ ਦੇ ਵਿੱਚ ਕਰਕੇ ਰੱਖ ਦੇਣਾ। ਉਹਨੇ ਇੰਨਾ ਫਾਸਟ ਤੁਹਾਡੇ ਸੈੱਲ ਨੂੰ ਜਿਹੜਾ ਇੰਨੀ ਸਕਰੀਸ਼ਨ ਜਿਹੜਾ ਜ਼ਿਆਦਾ ਵਧਾ ਦਿੰਦਾ ਉਹ, ਅਤੇ ਉਹ ਕੀ ਕਰਨਾ ਤੁਹਾਡੇ, ਆਪਾਂ ਪਹਿਲਾਂ ਵੀ ਦੱਸਿਆ ਵੀ ਤੁਹਾਡੇ ਚਮੜੀ ਦੀ ਜਿਹੜੀ ਲੇਅਰ ਆ ਉੱਤੇ ਵਾਲੀ ਚੱਕ ਦੇਣੀ। ਤੁਹਾਨੂੰ ਇੱਦਾਂ ਲੱਗਦਾ ਦੋ ਚਾਰ ਪੰਜ ਦਿਨ ਇੱਦਾਂ ਲੱਗਦਾ ਵੀ ਮੇਰਾ ਚਿਹਰਾ ਇੰਨਾ ਚਮਕ ਗਿਆ, ਪਰ ਹਫ਼ਤੇ ਬਾਅਦ ਜਿਹੜਾ ਦਸ ਗੁਣਾ ਵੱਧ ਜਿਹੜਾ ਚਿਹਰੇ ਨੂੰ ਤੁਹਾਡੇ ਨੂੰ ਡੱਲ ਕਰ ਦਿੰਦੀ ਹੈ ਜੀ।
ਫਿਰ ਤੇ ਇਹ ਹੈ ਕਿ ਮੇਕਅਪ ਲਗਾਉਣਾ ਚਿਹਰੇ ਲਈ, ਸਕਿਨ ਲਈ ਜ਼ਹਿਰ ਦੇ ਬਰਾਬਰ ਹੋਇਆ ਜੀ ਤੁਹਾਡੇ ਮੁਤਾਬਕ?
ਬਿਲਕੁਲ ਚੈ ਜਿਹੜਾ ਜ਼ਹਿਰ ਦੇ ਬਰਾਬਰ ਹੈ। ਤੁਸੀਂ ਇਹ ਦੇਖ ਲਓ, ਜਿੰਨੇ ਵੀ ਹੀਰੋ ਆ ਉਹ ਤਕੜੀਆਂ ਤਕੜੀਆਂ ਕੰਪਨੀਆਂ ਦੀ ਐਡ ਤਾਂ ਜ਼ਰੂਰ ਕਰ ਦੇਣਗੇ ਕਰੀਮਾਂ ਦੀ, ਪਰ ਆਪ ਨਹੀਂ ਕਦੇ ਵੀ ਉਹ ਸਾਬਣ ਤੱਕ ਵੀ ਨਹੀਂ ਕੋਈ ਵਰਤਦੇ ਹੈਗੇ। ਜਿੰਨੇ ਵੀ ਸਾਡੇ ਦੇਖੋ ਜੀ ਪ੍ਰੋਡਕਟ ਆ ਸਾਰੇ, ਅਸੀਂ ਕਦੇ ਵੀ ਇਹਦੇ ਵਾਸਤੇ ਸੋਪ ਨਹੀਂ ਰਿਕਮੈਂਡ ਕਰਦੇ, ਨਾ ਕੋਈ ਫੇਸ ਵਾਸ਼, ਕਿਉਂਕਿ ਉਹਨਾਂ 'ਚ ਸਾਰਿਆਂ 'ਚ ਕੈਮੀਕਲ ਆਉਂਦਾ। ਅਸੀਂ ਹਰ ਇਹ ਪੇਸ਼ੈਂਟ ਨੂੰ ਇਹ ਕਹਿੰਦੇ ਹਾਂ ਵੀ ਵੇਸਣ ਨਾਲ, ਸਿਰਫ ਵੇਸਣ ਨਾਲ ਮੂੰਹ ਧੋਣਾ ਤੁਸੀਂ ਦਹੀਂ 'ਚ ਪਾ ਕੇ ਜਾਂ ਮੁਲਤਾਨੀ ਮਿੱਟੀ ਦੇ ਨਾਲ ਧੋ ਕੇ ਫਿਰ ਇਹ ਚੀਜ਼ਾਂ ਅਪਲਾਈ ਕਰਨੀਆਂ, ਫਿਰ ਇਹ ਬਿਲਕੁਲ ਰਿਜ਼ਲਟ ਦਿੰਦੀਆਂ ਨੇ ਜੀ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffaruqi. ਤਪਦੀ ਦੁਪਹਿਰ ਦੇ ਵਿੱਚ, ਤਪਦੀ ਗਰਮੀ ਦੇ ਵਿੱਚ ਆਪਣੀ ਸਕਿਨ ਨੂੰ, ਖਾਸ ਕਰਕੇ ਆਪਣੇ ਚਿਹਰੇ ਨੂੰ ਠੀਕ ਠਾਕ ਰੱਖਣਾ ਇਸ ਵੇਲੇ ਬਹੁਤ ਵੱਡਾ ਚੈਲੰਜ ਹੈਗਾ ਪੰਜਾਬ ਦੇ ਵਿੱਚ ਬਣਿਆ ਹੋਇਆ। ਅਜਿਹੇ ਦੇ ਵਿੱਚ ਅਸੀਂ ਕਿਸ ਤਰੀਕੇ ਨਾਲ ਔਰ ਕਿਹਨਾਂ ਚੀਜ਼ਾਂ ਨਾਲ ਆਪਣੇ ਚਿਹਰੇ ਨੂੰ, ਖਾਸ ਕਰਕੇ ਆਪਣੀ ਸਕਿਨ ਨੂੰ ਅਸੀਂ ਜੋ ਉਹਦੀ ਉਮਰ ਹੈ ਉਸ ਉਮਰ ਦੇ ਮੁਤਾਬਕ ਹੀ ਦਿਖਾ ਸਕਦੇ ਹਾਂ। ਇਸ ਲਈ ਗੱਲਬਾਤ ਕਰਨ ਵਾਸਤੇ ਅਸੀਂ ਅੱਜ ਖਾਸ ਕਰਕੇ ਪਹੁੰਚੇ ਹਾਂ ਉੱਚਾ ਪਿੰਡ ਸੰਘੌਲ, ਜਿੱਥੇ ਪੰਜਾਬ ਦੇ ਸਭ ਤੋਂ ਯੰਗੈਸਟ vaid vaid ਜਗਰੂਪ ਸਿੰਘ ਭੰਗੂ ਮੌਜੂਦ ਨੇ। ਸਾਡੇ ਨਾਲ ਗੱਲਬਾਤ ਕਰਾਂਗੇ, ਸਕਿਨ ਦੀਆਂ ਸਮੱਸਿਆ ਬਾਬਤ ਗੱਲਬਾਤ ਕਰਾਂਗੇ ਔਰ ਸਮਝਾਂਗੇ ਕਿ ਕਿਵੇਂ ਇਸ ਦਾ ਖਿਆਸ ਜੇ ਕਿਵੇਂ ਇਸ ਦਾ ਖਿਆਲ ਹੈਗਾ ਜਿਹੜਾ ਖਾਸ ਖਿਆਲ ਜਿਹੜਾ ਗਰਮੀਆਂ ਦੇ ਵਿੱਚ ਅਸੀਂ ਰੱਖ ਸਕਦੇ ਹਾਂ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਹਕੀਕਤ ਟੀਵੀ ਪੰਜਾਬੀ ਤੇ ਇੱਕ ਵਾਰ ਫੇਰ ਜੀ।
ਜੀ ਜੀ ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਧੰਨਵਾਦ ਜੀ।
ਡਾਕਟਰ ਸਾਹਿਬ, ਇਸ ਵੇਲੇ ਪੰਜਾਬ ਦੇ ਵਿੱਚ ਜਿਵੇਂ ਗਰਮੀ ਪੈ ਰਹੀ ਹੈ, ਸਕਿਨ ਨੂੰ ਸਾਂਭਣਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਚੈਲੰਜ ਹੈ। ਗਰਮੀ ਨਾਲ ਸਕਿਨ ਨੂੰ ਕੀ ਹੁੰਦਾ ਜੀ, ਪਹਿਲਾਂ ਤਾਂ ਸਾਨੂੰ ਇਹੀ ਸਮਝਾ ਦਿਓ।
ਦੇਖੋ, ਗਰਮੀ ਨਾਲ ਸਕਿਨ ਨੂੰ ਇੰਨੀ ਜ਼ਿਆਦਾ ਮਾਰ ਨਹੀਂ ਪਊਗੀ ਜਿੰਨੀ ਤੁਹਾਡੇ ਅੰਦਰ, ਜਦੋਂ ਤੁਹਾਡੇ ਅੰਦਰ ਗਰਮੀ ਹੈਗੀ ਹੈ, ਬਾਹਰਲੀ ਗਰਮੀ ਨੇ ਤੁਹਾਡੀ ਸਕਿਨ ਨੂੰ ਉਨੀ ਜ਼ਿਆਦਾ ਮਾਰ ਨਹੀਂ ਕਰਨੀ ਜਦੋਂ ਤੱਕ ਤੁਹਾਡੀ ਜਿਹੜੀ ਅੰਦਰਲੀ ਜਿਹੜੀ ਹੈਗੀ ਹੈ ਗਰਮੀ ਉਹ ਜਿੰਨਾ ਮਾਰ ਕਰਦੀ ਹੈ। ਉਹਨੇ ਤੁਹਾਡੇ ਸਕਿਨ ਦੇ ਪੋਰ ਆ ਜਿਹੜੇ ਤੁਹਾਡੇ ਰੋਮ ਹੈ ਉਹ ਬੰਦ ਕਰ ਦੇਣੇ ਆ। ਜਦੋਂ ਬੰਦ ਕਰਤੇ ਤੁਹਾਨੂੰ ਪਸੀਨਾ ਅਸਲੀ ਸਹੀ ਢੰਗ ਨਾਲ ਰੋਮਾਂ ਦੇ ਵਿੱਚੋਂ ਨਹੀਂ ਨਿਕਲਣਾ। ਜਦੋਂ ਨਿਕਲਦਾ ਨਹੀਂ ਹੈ ਤਾਂ ਸਾਡੀ ਸਕਿਨ ਆ ਜਿਹੜੀ ਧੁੱਪ ਦੇ ਵਿੱਚ ਜਾਏ ਤੋਂ ਉਹ ਸੜਨ ਲੱਗ ਜਾਂਦੀ ਹੈ। ਸਾਡੀ ਉੱਪਰਲੀ ਜਿਹੜੀ ਤਹਿ ਆ ਇੱਕ ਤਰ੍ਹਾਂ ਦੀ ਸੜ ਕੇ ਉਹ ਕਾਲੇ, ਉਹਦੇ ਵਿੱਚ ਛਾਈਆਂ ਕਹਿ ਲਓ, ਛਿੰਭ ਪੈਣ ਲੱਗ ਜਾਂਦੇ ਨੇ ਜਾਂ ਡੱਬ ਪੈਣ ਲੱਗ ਜਾਂਦੇ ਆ, ਜਾਂ ਉਹ ਡਾਰਕ ਤੁਹਾਡੇ ਬਾਕੀ ਸਰੀਰ ਦੇ ਜਿਹੜੇ ਹਿੱਸੇ ਨਾਲੋਂ ਉਹ ਡਾਰਕ ਦਿਖਣੀ ਸ਼ੁਰੂ ਹੋ ਜਾਂਦੀ ਹੈ, ਜਾਂ ਉਹਦੇ 'ਤੇ ਲਾਲੀ ਬਹੁਤ ਜ਼ਿਆਦਾ ਆ ਜਾਂਦੀ ਹੈ। ਇਹ ਸਾਨੂੰ ਜਿਹੜੇ ਹੈਗੇ ਆ ਸਾਨੂੰ ਦੇਖਣ ਨੂੰ ਇਹ ਲੱਛਣ ਇੱਦਾਂ ਦੇ ਮਿਲਦੇ ਨੇ। ਉਹ ਗੱਲ ਜ਼ਿਆਦਾਤਰ ਹੈਗੀ ਹੈ ਅੰਦਰਲੀ ਗਰਮੀ ਦੀ। ਜਿੰਨੀ ਹੁਣ ਔਰਤਾਂ ਦੇ ਵਿੱਚ ਤੁਸੀਂ ਆਮ ਤੌਰ 'ਤੇ ਦੇਖ ਲਓ, ਜਿਨ੍ਹਾਂ ਔਰਤਾਂ ਨੂੰ ਲਕੋਰੀਏ ਦੀ ਸਮੱਸਿਆ ਜਾਂ ਜਿਨ੍ਹਾਂ ਦੇ ਔਰਤਾਂ ਦੇ ਤੇਜ਼ਾਬ ਜ਼ਿਆਦਾ ਬਣਦਾ, ਤੁਸੀਂ ਇਹ ਦੇਖ ਲਓ ਉਹਨਾਂ ਦੇ ਨੜਿਨਵੇਂ ਪਰਸੈਂਟ ਉਹਨਾਂ ਦੇ ਛਾਈਆਂ ਜਿਹੜੀਆਂ ਪਈਆਂ ਹੋਈਆਂ ਨੇ, ਉਹ ਅਸਲ ਦੇ ਵਿੱਚ ਇਲਾਜ ਜ਼ਿਆਦਾ ਸਕਿੰਨ ਦਾ ਕਰਾਈ ਜਾਂਦੀਆਂ ਨੇ ਜਿਹੜੀਆਂ ਔਰਤਾਂ ਨੇ। ਜਿਹੜੀ ਅਸਲੀ ਜਿਹੜੀ ਹੈਗੀ ਆ ਮਰਜ਼ ਉਹਨਾਂ ਨੂੰ, ਉਹ ਹੈਗੀ ਆ ਅੰਦਰੋਂ ਪੈਦਾ ਹੋਈ ਹੋਈ ਹੈ ਜੀ।
ਤੇ ਫਿਰ ਡਾਕਟਰ ਸਾਹਿਬ, ਅੰਦਰਲੀ ਗਰਮੀ ਕੀ, ਇਹ ਕੀ ਕਨਸੈਪਟ ਹੋਇਆ ਜੀ? ਅੰਦਰ ਵੀ ਕੋਈ ਗਰਮੀ ਹੁੰਦੀ ਹੈ?
ਦੇਖੋ ਜੀ, ਜਦੋਂ ਤੁਹਾਡੇ ਮਿਹਦੇ ਦੇ ਵਿੱਚ ਗਰਮੀ ਪੈ ਗਈ, ਉਸ ਚੀਜ਼ ਨੇ ਸਭ ਤੋਂ ਵੱਧ ਤੁਹਾਡਾ ਅਟੈਕ ਤੁਹਾਡੀ ਸਕਿੰਨ 'ਤੇ ਕਰਨਾ ਹੈ, ਕਿਉਂਕਿ ਜਿਹੜਾ ਪਿੱਤ ਹੈ ਉਹ ਸਭ ਤੋਂ ਵੱਧ ਤੁਹਾਡੀ ਸਕਿੰਨ ਦੇ ਵਿੱਚ ਨੂੰ ਨਿਕਲਦਾ। ਜਦੋਂ ਤੁਹਾਡਾ ਸਕਿੰਨ ਦੇ ਪੋਰ ਬੰਦ ਹੋ ਗਏ ਤਾਂ ਤੁਹਾਡੀ ਕਹਿ ਲਓ ਵੀ ਜਦੋਂ ਪਿੱਤ ਨੇ ਬਾਹਰ ਨੂੰ ਉਬਾਲਾ ਮਾਰਨਾ, ਉਹਨੇ ਨਿਕਲਣਾ ਗਰਮੀ ਨੇ ਬਾਹਰ ਨੂੰ, ਤਾਂ ਉਹ ਤੁਹਾਡੇ ਸਭ ਤੋਂ ਜ਼ਿਆਦਾ ਤੁਹਾਡੀ ਸਕਿੰਨ 'ਤੇ ਅਟੈਕ ਕਰਦੀ ਹੈ। ਬਾਕੀ ਬਹੁਤ ਲੋਕ ਕਹਿ ਦਿੰਦੇ ਅਸੀਂ ਜੀ ਖਾਣਾ ਵੀ ਬਹੁਤ ਵਧੀਆ ਖਾਂਦੇ ਹਾਂ ਜਾਂ ਬਹੁਤ ਵਧੀਆ ਖਾਂਦੇ ਹਾਂ, ਸਾਡੇ ਵਾਲ ਬਹੁਤ ਝੜਦੇ ਆ। ਉਹ ਸਭ ਤੋਂ ਵੱਧ ਜਿਹੜੇ ਵਾਲ ਝੜਦੇ ਆ ਉਹ ਤੁਹਾਡੇ ਲੀਵਰ ਦੀ ਖਰਾਬੀ ਕਰਕੇ ਝੜਦੇ ਆ। ਜਿਹੜੀ ਅੰਦਰਲੀ ਤੁਹਾਡੀ ਮਿਹਦੇ ਦੀ ਗਰਮੀ ਆ ਉਹ ਸਭ ਤੋਂ ਜ਼ਿਆਦਾ ਤੁਹਾਡੀ ਸਕਿੰਨ 'ਤੇ ਔਰ ਤੁਹਾਡੇ ਵਾਲਾਂ 'ਤੇ ਜਿਹੜੀ ਅਟੈਕ ਕਰਦੀ ਹੈ। ਬਹੁਤ ਲੋਕਾਂ ਦੇ ਤਾਂ ਦੇਖੋ ਤੁਸੀਂ ਵਾਲਾਂ ਦੇ ਵਿੱਚ ਸਿੱਕਰੀ ਜਿਹੜੀ ਜੰਮਣੋਂ ਹਟਦੀ ਨਹੀਂ, ਮਹਿੰਗੇ ਤੋਂ ਮਹਿੰਗੇ ਸਾਬਣ, ਮਹਿੰਗੇ ਤੋਂ ਮਹਿੰਗੇ ਸ਼ੈਂਪੂ ਜਿਹੜੇ ਵਰਤ ਕੇ ਉਹ ਦੇਖ ਲੈਂਦੇ ਨੇ, ਪਰ ਫਿਰ ਵੀ ਜਿਹੜੀ ਉਹਨਾਂ ਦੀ ਸਕਿੰਨ ਦੀ ਜਿਹੜੀ ਸਮੱਸਿਆ ਉਹ ਘਟਦੀ ਨਹੀਂ ਹੈ।
ਬਹੁਤ ਵਾਰ ਹੁੰਦਾ ਡਾਕਟਰ ਸਾਹਿਬ ਵੀ ਜੇ ਧੱਫੜ ਨਿਕਲਣ ਲੱਗ ਗਏ, ਸਾਡੇ ਸਾਰੇ ਪਿੰਡ ਤੇ ਧੱਫੜ ਹੀ ਹੋ ਜਾਂਦੇ ਨੇ ਜੀ, ਫਿੰਸੀਆਂ ਨਿਕਲਣ ਲੱਗ ਗਈਆਂ ਗਰਮੀ 'ਚ, ਉਹ ਫਿੰਸੀ ਨਿਕਲ ਜਾਂਦੀਆਂ ਨੇ। ਬਹੁਤ ਵਾਰ ਹੁੰਦਾ ਕਿ ਗਰਮੀਆਂ ਦੇ ਵਿੱਚ ਖਾਸ ਕਰਕੇ ਜਿਹੜੀ ਸਾਡੀ ਸਕਿਨ ਹੈਗੀ ਹੈ ਉਹ ਅਸੀਂ ਕਹਿ ਲਈਏ ਕਿ ਬਦਬੂ ਆਉਣ ਲੱਗ ਜਾਂਦੀ ਹੈ, ਚਮੜੀ 'ਚੋਂ ਬਦਬੂ ਆਉਣ ਲੱਗ ਜਾਂਦੀ ਹੈ, ਪਸੀਨੇ 'ਚੋਂ ਬਦਬੂ ਆਉਣ ਲੱਗ ਜਾਂਦੀ ਹੈ।
ਜੀ,
ਪਸੀਨੇ ਦੀ ਬਦਬੂ ਆਯੁਰਵੈਦਿਕ ਢੰਗ ਨਾਲ ਬੰਦ ਕੀਤੀ ਜਾ ਸਕਦੀ ਹੈ ਸਰੀਰ 'ਚੋਂ?
ਬਿਲਕੁਲ ਸੌਖੇ ਢੰਗ ਨਾਲ ਕੀਤੀ ਜਾ ਸਕਦੀ ਹੈ। ਤੁਸੀਂ ਤਾਂ ਜੀ ਇਕੱਲਾ ਔਲੇ ਦਾ ਚੂਰਨ ਖਾਲੀ ਪੇਟ ਖਾ ਲਓ, ਉਹਦੇ ਨਾਲੇ ਪਸੀਨੇ ਦੀ ਬਦਬੂ ਜਿਹੜੀ ਖਤਮ ਹੋ ਜਾਂਦੀ ਹੈ, ਉਹਦੇ ਨਾਲੇ ਤੁਹਾਡੀ ਸਕਿਨ ਸਾਫ਼ ਹੋ ਜਾਂਦੀ ਹੈ। ਹੁਣ ਤੁਸੀਂ ਗੱਲ ਕਰੀ ਹੈ ਜਿਹੜੀਆਂ ਫਿਣਸੀਆਂ ਨਿਕਲਦੀਆਂ ਜਾਂ ਧੱਫੜ ਨਿਕਲਦੇ ਆ, ਉਹ ਤੁਸੀਂ ਦੇਖੋ ਵੀ ਜਦੋਂ ਤੁਹਾਡੀ ਗਰਮੀ ਅੰਦਰੋਂ ਉਬਾਲਾ ਮਾਰਦੀ ਹੈ ਤੁਹਾਡੀ ਸਕਿਨ 'ਤੇ, ਤੁਸੀਂ ਇਹ ਦੇਖ ਲਓ ਵੀ ਇੱਕ ਜਿਵੇਂ ਟਾਇਰ ਦੇ ਵਿੱਚ ਬੋਦੇ ਜਿਹੀ ਟਿਊਬ ਹੁੰਦੀ ਹੈ, ਤੁਸੀਂ ਉਹ ਪ੍ਰੈਸ਼ਰ ਹਵਾ ਦਾ ਬਣਦਾ, ਉਹ ਬੁਲਬੁਲੀ ਜਿਹੀ ਨਿਕਲ ਆਉਂਦੀ ਹੈ ਬਾਹਰ ਨੂੰ। ਸੇਮ ਉਹੀ ਕਾਰਨ ਸਾਡੇ ਪਿੰਪਲ ਨਿਕਲਣ ਦਾ ਵੀ ਜਦੋਂ ਉਹ ਜਾਂ ਤਾਂ ਉਹਨੂੰ ਫੁੱਟਣ ਨੂੰ, ਰੋਮ ਖੁੱਲ੍ਹਣ ਨੂੰ ਜਗ੍ਹਾ ਮਿਲ ਜਾਵੇ ਤਾਂ ਤਾਂ ਉਹ ਸਹੀ ਹੈ, ਗਰਮੀ ਨਿਕਲ ਗਈ।
ਠੀਕ ਹੈ।
ਜਦੋਂ ਉਹਨੂੰ ਨਿਕਲਣ ਨੂੰ ਤੁਹਾਡਾ ਰੋਮ ਬੰਦ ਆ, ਜਗ੍ਹਾ ਮਿਲੀ ਨਹੀਂ, ਤਾਂ ਉਹਨੇ ਇੱਕ ਫਿ- ਫਿਣਸੀ ਦਾ ਰੂਪ, ਪਸ ਦਾ ਰੂਪ ਧਾਰਨ ਕਰ ਲੈਣਾ ਜਾਂ ਧੱਫੜ ਦਾ ਰੂਪ ਜਿਹੜਾ ਧਾਰਨ ਕਰ ਲੈਣਾ ਜੀ।
ਅੱਛਾ ਡਾਕਟਰ ਸਾਹਿਬ, ਪਹਿਲਾਂ ਅਸੀਂ ਦੇਖਦੇ ਹੁੰਦੇ ਸੀ ਜਦੋਂ ਅਸੀਂ ਬੱਚੇ ਹੁੰਦੇ ਸੀ, ਸਾਡੇ ਨਾ ਪਿੰਡੇ ਦੇ ਉੱਤੇ ਪਿੱਤ ਨਿਕਲਦੀ ਸੀ, ਉਹ 'ਤੇ ਫਿਰ ਉਹਨੂੰ ਸਰਦੀਆਂ ਦੇ ਵਿੱਚ ਜਾਂ ਤਾਂ ਹੁੰਦੇ ਵੀ ਗਰਮੀਆਂ ਦੇ ਵਿੱਚ ਜਾਂ ਤਾਂ ਬਾਰਿਸ਼ ਹੁੰਦੀ ਤੇ ਕਹਿੰਦੇ ਸੀ ਸਾਡੇ ਸਿਆਣੇ ਕਿ ਮੀਂਹ ਦੇ ਵਿੱਚ ਨਹਾ ਲਓ, ਨਹੀਂ ਤੇ ਫਿਰ ਅਸੀਂ ਨਾ ਕੰਘਾ ਲੈ ਕੇ ਖੁਰਚਦੇ ਹੁੰਦੇ ਸੀ।
ਜੀ ਹਾਂਜੀ ਜੀ, ਰਗੜਦੇ ਸੀ ਉਹਨੂੰ, ਬਿਲਕੁਲ ਜੀ।
ਅੱਜ ਕੱਲ੍ਹ ਉਹ ਪਿੱਤ ਕਿੱਥੇ ਗਈ ਜੀ? ਮੁੜ ਕੇ ਸਾਨੂੰ ਇੱਕ ਵਾਰ ਪਿੱਤ ਨਿਕਲੀ, ਉਸ ਤੋਂ ਬਾਅਦ ਸਾਰਾ ਗਰਮੀਆਂ ਗਰਮੀਆਂ ਕੋਈ ਪ੍ਰੋਬਲਮ ਹੀ ਨਹੀਂ ਹੁੰਦੀ ਸੀ ਸਕਿਨ ਦੀ।
ਦੇਖੋ ਉਹ ਪਿੱਤ ਕਿੱਥੇ ਗਈ ਜੀ? ਉਹ ਪਿੱਤ ਤੁਹਾਡੇ ਲਿਵਰ ਦੇ ਵਿੱਚ ਵੜ ਗਈ। ਅੱਜ ਕੱਲ੍ਹ ਤੁਸੀਂ ਦੇਖੋ ਹਰੇਕ ਬੰਦੇ ਦੇ ਤੇਜ਼ਾਬ ਬਣਦਾ, ਹਰ ਬੰਦਾ ਪੇਟ ਦੀ ਬਿਮਾਰੀ ਤੋਂ ਪਰੇਸ਼ਾਨ ਹੈ। ਤੁਸੀਂ ਇਹ ਕਹਿ ਲਓ ਵੀ ਹਰੇਕ ਬੰਦਾ ਅੱਜ ਕੱਲ੍ਹ ਬੈਠ ਕੇ ਕੰਮ ਕਰਦਾ, ਕਿਸੇ ਦੇ ਪੇਟ ਦੇ ਵਿੱਚ ਤਾਂ ਆਕਸੀਜਨ ਜਾਂਦੀ ਉਹ ਨਹੀਂ ਆ, ਦਿਲ ਦੇ ਵਿੱਚੋਂ ਇੱਥੋਂ ਹੀ ਉੱਪਰ ਮੁੜ ਜਾਂਦੀ ਆ। ਉਹ ਕਿਉਂ? ਜਿਹੜੇ ਬੰਦੇ ਦਾ ਪੇਟ ਖਰਾਬ ਹੈ, ਕਿਉਂ ਕਿਉਂ ਖਰਾਬ ਆ ਉਹਦਾ? ਕਿਉਂਕਿ ਆਕਸੀਜਨ ਨਹੀਂ ਜਾਂਦੀ ਉਹਦੇ ਪੇਟ ਦੇ ਵਿੱਚ। ਤੁਸੀਂ ਇੱਥੇ ਕਹਿ ਲਓ ਵੀ ਹਰੇਕ ਬੰਦਾ ਕਹਿੰਦਾ ਵੀ ਮੇਰੇ ਇੱਥੇ ਇੱਕ ਟਿੱਕੀ ਜਿਹੀ ਬਣੀ ਪਈ ਆ। ਜਦੋਂ ਤੁਹਾਡੀ ਆਂਤੜੀ 'ਚ ਆਕਸੀਜਨ ਘੁੰਮਦੀ ਉਹ ਨਹੀਂ, ਤੁਹਾਡਾ ਪੇਟ ਖਰਾਬ ਆ, ਤੁਹਾਡਾ ਲੀਵਰ ਖਰਾਬ ਹੈ, ਤਾਂ ਪਿੱਤ ਤੁਹਾਡੀ ਜਿਹੜੀ ਅਸਲ 'ਚ ਉਹ ਗਰਮੀ ਬਾਹਰ ਨੂੰ ਨਿਕਲ ਜਾਂਦੀ ਸੀ, ਰੋਮ ਸਾਫ਼ ਹੋ ਜਾਂਦੇ ਸੀ, ਦਾਣੇ ਦੇਖੋ ਕਿੰਨੇ ਨਿਕਲਦੇ ਸੀ ਪੁਰਾਣੇ ਸਮੇਂ 'ਚ। ਉਹ ਮੀਂਹ ਪੈ ਕੇ ਬਜ਼ੁਰਗ ਕਹਿੰਦੇ ਹੁੰਦੇ ਸੀ ਮੀਂਹ ਪੈ ਲਓ, ਮੀਂਹ 'ਚ ਨਹਾ ਲਓ ਜਾਂ ਟੋਭੇ ਦੀ ਟੋਭੇ ਦੇ ਵਿੱਚ ਨਹਾ ਲਓ ਪੁਰਾਣੇ ਸਮਿਆਂ ਦੇ ਵਿੱਚ। ਤਾਂ ਉਹ ਲੋਕ ਜਿਹੜੇ ਹੈਗੇ ਅੱਜ ਕੱਲ੍ਹ ਏਸੀਆਂ 'ਚ ਬੈਠਣ ਵਾਲੇ ਆ, ਰੋਮ ਤਾਂ ਬੰਦ ਹੋ ਗਏ, ਜਿਹੜੀ ਉਹ ਅੰਦਰਲੀ ਗਰਮੀ ਆ ਉਹ ਸਾਡੇ ਲੀਵਰ ਦੇ ਵਿੱਚ ਇੰਨੀ ਕੁ ਜ਼ਿਆਦਾ ਭਰ ਗਈ, ਉਹਦੇ ਕਰਕੇ ਸਾਡੇ ਜਿਹੜੇ ਅੱਜ ਦੇ ਸਮੇਂ 'ਚ ਤੇਜ਼ਾਬ ਜਿਹੜੇ ਅੰਦਰ ਭਰ ਰਹੇ ਨੇ, ਜ਼ਿਆਦਾ ਬਣ ਰਹੇ ਨੇ
ਤੇ ਡਾਕਟਰ ਸਾਹਿਬ, ਇੱਕ ਹੋਰ ਬੜੀ ਸਮੱਸਿਆ ਜੀ ਅੱਜ ਕੱਲ੍ਹ ਚੱਲੀ ਹੋਈ, ਗਰਦਨਾਂ ਦੇ ਉੱਤੇ ਜਿਹੜੇ ਮੌਕੇ ਹੈਗੇ ਨੇ, ਕਿਸੇ ਦੀ ਗਰਦਨ ਤੇ ਨਿਕਲਣ ਲੱਗ ਗਏ, ਕਿਸੇ ਦੀ ਅੱਖ ਦੇ ਹੇਠਾਂ ਨਿਕਲਣ ਲੱਗ ਗਏ, ਕਿਸੇ ਦੇ ਗਰਦਨ ਦੇ ਪਿੱਛੇ ਨਿਕਲਣ ਲੱਗ ਗਏ, ਕਿਸੇ ਦੇ ਮੂੰਹ ਤੇ ਨਿਕਲਣ ਲੱਗ ਗਏ।
ਜੀ। ਹਾਂਜੀ ਜੀ।
ਉਹ ਮੌਕੇ ਕਿਉਂ ਨਿਕਲਣ ਲੱਗ ਗਏ ਜੀ ਅੱਜ ਕੱਲ੍ਹ? ਉਹ ਬੜੇ ਛੋਟੇ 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 ਛੋਟੇ
ਦੇਖੋ ਉਹੀ ਉਹੀ ਆਪਾਂ ਮੇਨ ਗੱਲ ਦੱਸ ਕੇ ਚੁੱਕੇ ਹਾਂ ਵੀ ਜਦੋਂ ਤੁਹਾਡੀ ਸਕਿਨ ਇੱਕ ਪੋਰ ਬੰਦ ਹੋ ਗਿਆ, ਪੋਰ ਨੇ ਕਿਸੇ ਪਾਸੇ ਨੂੰ ਉਬਾਲਾ ਮਾਰਨਾ, ਉਹਨੇ ਕਿਸੇ ਨਾ ਕਿਸੇ ਤਰੀਕੇ ਦਾ ਗਲਤ ਜਿਹੜਾ ਰੂਪ ਧਾਰਨ ਕਰਨਾ। ਜਦੋਂ ਤੁਹਾਡਾ ਅੰਦਰ ਪਿੱਤ ਨਜਾਇਜ਼ ਜ਼ਿਆਦਾ ਵੱਧ ਗਿਆ, ਜਦੋਂ ਤੱਕ ਤੁਸੀਂ ਉਹਨੂੰ ਸ਼ਾਂਤ ਨਹੀਂ ਕਰਦੇ, ਤੁਸੀਂ ਉਹਦੀ ਸਹੀ ਢੰਗ ਨਾਲ ਖੁਰਾਕ ਖਾ ਕੇ ਜਾਂ ਸਹੀ ਟਾਈਮ 'ਤੇ ਇਲਾਜ ਕਰਾ ਕੇ ਉਹਦਾ ਸਹੀ ਇਲਾਜ ਨਹੀਂ ਸਹੀ ਟਾਈਮ 'ਤੇ ਕਰਾਉਂਦੇ, ਤਾਂ ਉਹ ਜਿਹੜੀਆਂ ਇੱਦਾਂ ਦੀਆਂ ਸਮੱਸਿਆਵਾਂ ਆਉਂਦੀਆਂ ਨੇ ਵੀ ਸਾਡਾ ਇੱਕ ਸਕਿੰਨ ਜਿਹੜਾ ਪੋਰ ਹੈ ਉਹ ਅੰਦਰੋਂ ਸਣੇ ਸਕਿੰਨ ਉਹ ਬਾਹਰ ਜਿਹੜਾ ਨਿਕਲਣ ਲੱਗ ਜਾਂਦਾ, ਉਹ ਇੱਦਾਂ ਦੇ ਰੂਪ ਜਿਹੜੇ ਮੌਕਿਆਂ ਤਾਂ ਉਹ ਧਾਰਨ ਹੁੰਦੇ ਨੇ।
ਮੌਕੇ ਮੌਕੇ ਵੱਢ ਦੇਣਾ ਚਾਹੀਦਾ, ਕੱਟ ਦੇਣਾ ਚਾਹੀਦਾ ਮੌਕਾ।
ਦੇਖੋ ਮੌਕੇ ਨੂੰ ਕੱਟ ਦੇਣਾ ਇੱਕ ਪੱਕਾ ਇਲਾਜ ਨਹੀਂ, ਉਹਦਾ ਅਸਲੀ ਇਲਾਜ ਆ ਉਹਨੂੰ ਦਾਗਣਾ। ਦਾਗਣ ਦਾ ਮਤਲਬ ਉਹਨੂੰ ਤੁਸੀਂ ਕਿਸੇ ਵੀ ਜਾਂ ਕਿਸੇ ਜਾਨਵਰ ਦੇ ਉਹਦੇ ਨਾਲ ਵਾਲ ਨਾਲ ਜਾਂ ਕਿਸੇ ਚੰਗੇ ਜਿਵੇਂ ਮੱਛੀ ਡੋਰ ਦਾ ਤਾਗਾ ਕਹਿ ਦਿੰਦੇ ਹਾਂ, ਉਹਨੂੰ ਦਾਗਣਾ, ਦਾਗਣ ਦੇ ਨਾਲ ਹੀ ਉਹ ਠੀਕ ਹੁੰਦਾ, ਨਾ ਕਿ ਉਹ ਕਦੇ ਕੱਟਣ ਦੇ ਨਾਲ ਜੀ। ਜੀ
ਜੀ ਜੀ ਜੀ ਅੱਛਾ, ਤੇ ਫਿਰ ਇੱਕ ਹੋਰ ਸਵਾਲ ਬੜਾ ਅਹਿਮ ਹੈ ਜੀ ਇੱਥੇ, ਜਦੋਂ ਅਸੀਂ ਸਕਿਨ ਦੀ ਗੱਲ ਕਰਦੇ ਹਾਂ, ਬਹੁਤ ਵਾਰ ਹੁੰਦਾ ਬੰਦੇ ਦਾ ਫੇਸ ਹੈਗਾ ਜਿਹੜਾ ਉਹ ਬਿਲਕੁਲ ਲਿਸ਼ਕਾਰੇ ਮਾਰ ਰਿਹਾ ਹੁੰਦਾ, ਤੇ ਜਦੋਂ ਕਈ ਵਾਰ ਉਹ ਕੱਪੜੇ ਉਤਾਰਦਾ ਤਾਂ ਉਹਦੀਆਂ ਕੂਹਣੀਆਂ ਕਾਲੀਆਂ ਨਿਕਲ ਆਈਆਂ, ਉਹਦੀਆਂ ਬਗਲਾਂ ਕਾਲੀਆਂ ਨਿਕਲ ਆਈਆਂ, ਉਹਨਾਂ ਦੇ ਗੋਡੇ ਕਾਲੇ ਨਿਕਲ ਆਏ, ਉਹਨਾਂ ਦੀਆਂ ਜਿਹੜੇ ਅਸੀਂ ਕਹਿ ਲਈਏ ਕਿ ਪ੍ਰਾਈਵੇਟ ਪਾਰਟ ਵਾਲੀ ਥਾਂ ਹੈ ਜਿਹੜੀ ਆਲੇ ਦੁਆਲੇ ਉਹ ਕਾਲੀ ਹੋਈ ਪਈ ਹੈ।
ਜੀ ਜੀ
ਉਹਦਾ ਕੋਈ ਨੁਸਖਾ ਫਾਰਮੂਲਾ ਤੁਹਾਡੇ ਮੁਤਾਬਕ ਆਯੁਰਵੇਦ ਦੇ ਵਿੱਚ ਬੈਸਟ ਹੱਲ ਕੀ ਹੈ?
ਦੇਖੋ, ਉਹਦਾ ਸਭ ਤੋਂ ਵੱਡਾ ਕਾਰਨ ਇਹ ਕਾਰਨ ਵੀ ਉਹਦਾ ਇਹ ਹੈ ਵੀ ਉਸ ਜਗ੍ਹਾ 'ਤੇ ਤੁਹਾਡੇ ਹਵਾ ਘੱਟ ਲੱਗਦੀ ਹੈ ਜਿੱਥੇ ਤੁਹਾਡੇ ਕਾਲਾ ਜ਼ਿਆਦਾ ਪੈਂਦਾ, ਕਿਉਂਕਿ ਅਸੀਂ ਉਹਨਾਂ ਚੀਜ਼ਾਂ ਨੂੰ ਹੁਣ ਤੁਸੀਂ ਅਗਜ਼ਿੱਲਾ ਤੁਹਾਡੇ ਹੋ ਗਏ, ਅੰਡਰ ਆਰਮ ਜਿੰਨੇ ਹੋ ਗਏ ਤੁਹਾਡੇ, ਤੁਸੀਂ ਉੱਥੇ ਹਵਾ ਨਹੀਂ ਵੜਨ ਦਿੰਦੇ। ਹਵਾ ਵੀ ਤੁਸੀਂ ਜਾਂ ਜਿਹੜੇ ਅੰਡਰ ਗਾਰਮੈਂਟ ਆਪਾਂ ਇੱਦਾਂ ਦੇ ਯੂਜ਼ ਕਰਦੇ ਹਾਂ ਅੱਜ ਕੱਲ੍ਹ ਵੀ ਉਹਨਾਂ 'ਚ ਹਵਾ ਨਹੀਂ ਪੈਂਦੀ, ਜਾਂ ਉਹ ਰੇਸ਼ਮੀ ਜ਼ਿਆਦਾ ਹੁੰਦਾ, ਸਿੰਥੈਟਿਕ ਜ਼ਿਆਦਾ, ਫੈਬਰਿਕ ਜ਼ਿਆਦਾ ਪਾਉਂਦੇ ਆਪਾਂ, ਤਾਂ ਉਹ ਚੀਜ਼ਾਂ ਨਾਲ ਜਦੋਂ ਤੁਹਾਡੇ ਸਰੀਰ ਦੇ ਅੰਦਰ ਹਵਾ ਹੀ ਨਹੀਂ ਵੜਨੀ, ਹਵਾ ਨਹੀਂ ਵੜਨੀ, ਤਾਂ ਉਹ ਚੀਜ਼ਾਂ ਕਰਕੇ ਤੁਹਾਨੂੰ ਜਿਹੜੀਆਂ ਇੱਦਾਂ ਦੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ। ਔਰਤਾਂ ਨੂੰ ਸਭ ਤੋਂ ਵੱਧ ਲਕੋਰੀਏ ਦੀ ਸਮੱਸਿਆ ਕਿਉਂ ਆ? ਪੁਰਾਣੇ ਸਮੇਂ 'ਚ ਤੁਸੀਂ ਸੁਣਿਆ ਸੀ ਵੀ ਕਿਸੇ ਔਰਤ ਨੂੰ ਪਾਣੀ ਪੈਂਦਾ, ਸਫੈਦ ਪਾਣੀ ਪੈਂਦਾ, ਲਕੋਰੀਏ ਦੀ ਸਮੱਸਿਆ, ਜਾਂ ਕਿਸੇ ਨੂੰ ਯੂਰਿਨ ਦੀ ਇਨਫੈਕਸ਼ਨ ਹੋ ਗਈ। ਉਹ ਕਿਉਂ ਕਾਰਨ ਹੁੰਦਾ? ਕਿਉਂਕਿ ਜਿਹੜੇ ਸਾਡੇ ਅੰਦਰਲੇ ਅੰਗ ਨੇ ਉਹਨਾਂ ਦੇ ਵਿੱਚ ਜਿਹੜੀ ਅਸਲੀ ਆ ਹਵਾ ਨਹੀਂ ਵੜਦੀ। ਉਹ ਇਹ ਮੇਨ ਜਿਹੜੇ ਕਾਰਨ ਹੈਗੇ ਆ, ਉਸ ਕਰਕੇ ਉਹ ਸਮੱਸਿਆਵਾਂ ਸਾਨੂੰ ਆਉਂਦੀਆਂ ਨੇ।
ਤੇ ਫਿਰ ਜਿਹੜੀ ਚਮੜੀ ਲਟਕ ਜਾਂਦੀ ਹੈ ਜੀ, ਝੁਰੜੀਆਂ ਪੈ ਜਾਂਦੀਆਂ ਨੇ, ਐਂ ਲੱਗਦਾ ਜੀ ਪੱਚੀ ਸਾਲ ਦੀ ਕੁੜੀ ਜਾਂ ਪੱਚੀ ਸਾਲ ਦਾ ਮੁੰਡਾ ਐਵੇਂ ਲੱਗਦਾ ਜਿਵੇਂ ਪੰਤਾਲੀ ਸਾਲ ਦਾ ਹੋ ਜਾ ਹੋਵੇ।
ਦੇਖੋ, ਉਹਦਾ ਮੇਨ ਇਹ ਕਾਰਨ ਆ ਵੀ ਤੁਸੀਂ ਆਪਣੇ ਸਰੀਰ ਨੂੰ ਖੁਰਾਕ ਨਹੀਂ ਚੰਗੀ ਤਰ੍ਹਾਂ ਦੇ ਰਹੇ, ਸਹੀ ਖੁਰਾਕ ਨਿਊਟ੍ਰੀਸ਼ਨ ਨਹੀਂ ਦੇ ਰਹੇ ਤੁਸੀਂ ਉਹਨੂੰ, ਉਹ ਮੇਨ ਕਾਰਨ ਹੈ।
ਨਿਊਟ੍ਰੀਸ਼ਨ।
ਆਪਾਂ ਬਾਹਰੋਂ ਉਹਨੂੰ ਲਾ ਲਾ ਕੇ ਸਜਾਈ ਜਾਈਏ ਜਾਂ ਕਰੀਮਾਂ ਲਾਈ ਜਾਈਏ, ਅੰਦਰੋਂ ਤੁਸੀਂ ਉਹਨੂੰ ਖਾਣ ਨੂੰ ਸਰੀਰ ਨੂੰ ਕੁਛ ਦਿੰਦੇ ਨਹੀਂ, ਨਾ ਤੁਸੀਂ ਉਹਨੂੰ ਫਰੂਟ ਦਿੰਦੇ ਹੋ, ਨਾ ਸਲਾਦ ਦਿੰਦੇ ਹੋ, ਹੱਥ 'ਚ ਡੇਢ ਲੱਖ ਦਾ ਮੋਬਾਇਲ ਫੜ ਲੈਂਦੇ ਹੋ, ਜਦ ਸਾਨੂੰ ਬਦਾਮਾਂ ਦਾ ਨਾਂ ਆਉਂਦਾ ਫਿਰ ਉਹ ਸਾਨੂੰ ਮਹਿੰਗੇ ਲੱਗਣ ਲੱਗ ਜਾਂਦੇ ਨੇ। ਗੱਲ ਇਹ ਹੈ ਵੀ ਜਦੋਂ ਤੱਕ ਤੁਸੀਂ ਆਪਣੇ ਸਰੀਰ ਨੂੰ ਨਹੀਂ ਤਰਾਸ਼ੋਗੇ, ਨਹੀਂ ਉਹਨੂੰ ਚੰਗੀ ਖੁਰਾਕ ਦਓਗੇ, ਤਾਂ ਉਦੋਂ ਤੱਕ ਤੁਹਾਡੀ ਬਾਹਰਲੀ ਸਕਿਨ 'ਤੇ ਜਿਹੜੀ ਤੇ ਗਲੋ ਨਹੀਂ ਆਵੇਗਾ ਜੀ।
ਤੇ ਡਾਕਟਰ ਸਾਹਿਬ, ਫਿਰ ਜਿਹੜੇ ਅਸੀਂ ਕਹਿ ਲਈਏ ਕਿ ਅੱਜ ਕੱਲ੍ਹ ਬੜੇ ਬਿਊਟੀ ਪ੍ਰੋਡਕਟਸ ਚੱਲਦੇ ਨੇ, ਮਤਲਬ ਉਹ ਲਾ ਕੇ ਤੇ ਜਨਾਨੀਆਂ ਪਛਾਣ 'ਚ ਨਹੀਂ ਆਉਂਦੀਆਂ, ਸਾਡੀਆਂ ਭੈਣਾਂ ਪਛਾਣ 'ਚ ਨਹੀਂ ਆਉਂਦੀਆਂ। ਬਹੁਤ ਵਾਰ ਮੈਂ ਵੀਡੀਓ ਦੇਖੀ ਹੈ, ਉਹ ਇਹ ਧੱਕਾ ਹੋ ਗਿਆ ਵੀ ਧੱਕਾ ਹੋ ਗਿਆ, ਇਸ ਤਰੀਕੇ ਦੀ ਵੀਡੀਓ, ਪਹਿਲਾਂ ਕੁਝ ਹੋਰ ਤੇ ਬਾਅਦ ਦੇ ਵਿੱਚ ਕੁਝ ਹੋਰ।
ਦੇਖੋ, ਉਹ ਉਹ ਚੀਜ਼ਾਂ ਹੁੰਦੀਆਂ ਨੇ ਇੱਕ ਪੁਰਾਣੀ ਕੰਧ 'ਤੇ ਪੇਂਟ ਮਾਰਨ ਵਾਲਾ ਕੰਮ ਜੀ, ਵੀ ਪਾਊਡਰ ਲਾ ਕੇ ਚਿਹਰਾ ਦੋ ਘੰਟੇ ਚਾਰ ਘੰਟੇ ਲਈ ਚਮਕਾ ਲਿਆ, ਉਸ ਤੋਂ ਬਾਅਦ ਤੁਸੀਂ ਆਪੇ ਦੇਖਦੇ ਹੋ ਵੀ ਦੋ ਘੰਟੇ ਜਦੋਂ ਲੰਘਦੇ ਆ, ਗਰਮੀ ਆਉਂਦੀ ਹੈ, ਤਾਂ ਉਹ ਚਿਹਰਾ ਉੱਦੇ ਦਾ ਉੱਦੇ ਨਿਕਲ ਆਉਂਦਾ। ਅਸਲ ਦੇ ਵਿੱਚ ਉਹਨੂੰ ਅਸਲ ਦੇ ਵਿੱਚ ਉਹਨੂੰ ਸ਼ਿੰਗਾਰਿਆ ਜਾਵੇ, ਅਸਲ ਦੇ ਵਿੱਚ ਖੁਰਾਕ ਖਾ ਕੇ ਜਾਂ ਚੰਗੀ ਚੀਜ਼ ਵਰਤ ਕੇ ਕਹਿ ਲਓ ਵੀ ਉਹਨੂੰ ਸਹੀ ਕੀਤਾ ਜਾਵੇ, ਤਾਂ ਉਹੀ ਜਿਹੜੀ ਅਸਲੀ ਨੈਚੁਰਲ ਬਿਊਟੀ ਹੈ, ਨਾ ਕਿ ਕੈਮੀਕਲ ਵਾਲੀਆਂ ਚੀਜ਼ਾਂ ਵਰਤ ਕੇ ਜਿਹੜਾ ਤੁਸੀਂ ਆਪਣਾ ਚਿਹਰਾ ਦਿਨ ਪਰ ਦਿਨ ਕੀ ਕਰਦੇ ਹੋ। ਤੁਹਾਡੇ ਐਪੀਡਰਮਸ ਜਿਹੜੀ ਲੇਅਰ ਹੈ ਤੁਹਾਡੀ ਸਕਿਨ ਦੀ ਉੱਤੇ ਵਾਲੀ, ਉਹਨੂੰ ਤੁਸੀਂ ਕੈਮੀਕਲ ਵਾਲੀਆਂ ਜਾਂ ਸਟੀਰੋਇਡ ਵਾਲੀਆਂ ਕਰੀਮਾਂ ਲਾ ਲਾ ਕੇ ਜਦੋਂ ਉਹਨੂੰ ਚੱਕ ਦਿੰਦੇ ਹੋ, ਤਾਂ ਤੁਸੀਂ ਇਹ ਕਹਿ ਲਓ ਵੀ ਸਾਰੀ ਜ਼ਿੰਦਗੀ ਤੁਹਾਡਾ ਚਿਹਰਾ ਜਿਹੜਾ ਛਾਈਆਂ ਅਤੇ ਜਿਹੜੇ ਝੁਰੜੀਆਂ ਜਾਂ ਕਾਲਾਪਨ ਉਹ ਕਦੇ ਨਹੀਂ ਛੱਡਦਾ। ਉਹਦੇ ਵਿੱਚੇ ਹੀ ਔਰਤਾਂ ਜਿਹੜੀਆਂ ਉਲਝੀਆਂ ਪਈਆਂ ਨੇ।
ਤੇ ਮਤਲਬ ਫਿਰ ਤੇ ਇਹ ਹੈ ਕਿ ਮੇਕਅਪ ਲਗਾਉਣਾ ਚਿਹਰੇ ਲਈ, ਸਕਿਨ ਲਈ ਜ਼ਹਿਰ ਦੇ ਬਰਾਬਰ ਹੋਇਆ ਜੀ ਤੁਹਾਡੇ ਮੁਤਾਬਕ?
ਬਿਲਕੁਲ ਚੈ ਜਿਹੜਾ ਜ਼ਹਿਰ ਦੇ ਬਰਾਬਰ ਆ। ਤੁਸੀਂ ਇਹ ਦੇਖ ਲਓ, ਜਿੰਨੇ ਵੀ ਹੀਰੋ ਆ ਉਹ ਤਕੜੀਆਂ ਤਕੜੀਆਂ ਕੰਪਨੀਆਂ ਦੀ ਐਡ ਤਾਂ ਜ਼ਰੂਰ ਕਰ ਦੇਣਗੇ ਕਰੀਮਾਂ ਦੀ, ਪਰ ਆਪ ਨਹੀਂ ਕਦੇ ਵੀ ਉਹ ਸਾਬਣ ਤੱਕ ਵੀ ਨਹੀਂ ਕੋਈ ਵਰਤਦੇ ਹੈਗੇ। ਕਿਉਂਕਿ ਤੁਸੀਂ ਚੰਗੇ ਚੰਗੇ ਐਕਟਰ ਦੇਖ ਲਓ, ਉਹਨਾਂ ਦੀ ਹਿਸਟਰੀ ਕੱਢ ਕੇ ਦੇਖ ਲਓ, ਸਾਰੇ ਜਿੰਨੇ ਉਹ ਲੋਕ ਹੋਏ ਨੇ ਉਹ ਵੇਸਣ ਤੋਂ ਬਿਨਾਂ ਕਿਸੇ ਚੀਜ਼ ਨਾਲ ਨਹੀਂ ਨਹਾਉਂਦੇ। ਪੁਰਾਣੇ ਸਮੇਂ ਦੇ ਵਿੱਚ ਵਿਆਹਾਂ ਦੇ ਵੇਲੇ ਵਟਣਾ ਲਾਇਆ ਜਾਂਦਾ ਸੀ। ਉਹ ਕਿਉਂ ਲਾਇਆ ਜਾਂਦਾ ਸੀ? ਉਹ ਮੇਨ ਬਟਣੇ ਦੇ ਵਿੱਚ ਹੁੰਦਾ ਹੀ ਵੇਸਣ ਸੀ, ਕਿਉਂਕਿ ਵੇਸਣ ਜਿੰਨਾ ਚਮੜੀ 'ਤੇ ਨਿਖਾਰ ਲੈ ਕੇ ਆਉਂਦਾ, ਵੇਸਣ ਅਤੇ ਹਲਦੀ, ਕੋਈ ਇਹੋ ਜਿਹੀ ਚੀਜ਼ ਨਹੀਂ ਜਿਹੜੀ ਉਹਦੇ ਬਰਾਬਰ ਜਿਹੜਾ ਨਿਖਾਰ ਲੈ ਕੇ ਆਵੇ ਜੀ।
ਜੀ ਜੀ। ਪਰ ਡਾਕਟਰ ਸਾਹਿਬ, ਅੱਜ ਕੱਲ੍ਹ ਨਾ ਟਾਈਮ ਦੀ ਬੜੀ ਘਾਟ ਰਹਿੰਦੀ ਜੀ, ਹਮੇਸ਼ਾ ਕਿਹੜਾ ਅਗਲੇ ਕਿਹੜਾ ਵਟਣਾ ਬਣਾਓ, ਕਿਹੜਾ ਵੇਸਣ ਲਓ, ਸਾਡੇ ਕੋਲ ਟਾਈਮ ਨਹੀਂ ਹੈ।
ਜੀ
ਕੋਈ ਆਪਸ਼ਨ ਹੈਗਾ ਤੁਹਾਡੇ ਕੋਲ?
ਬਿਲਕੁਲ, ਦੇਖੋ ਅਸੀਂ ayurveda ਦੇ ਵਿੱਚ ਅਸੀਂ ਆਪਣੇ ਜਿਹੜੇ ਬ੍ਰਾਂਡ ਆ, ਆਪਣੇ ਪ੍ਰੋਡਕਟ ਅਸੀਂ ਉਹ ਤਿਆਰ ਕੀਤੇ ਹੋਏ ਨੇ, ਆਪਣੇ ਜਿਹੜੇ ਹੱਥੀਂ ਤਿਆਰ ਕੀਤੀਆਂ ਚੀਜ਼ਾਂ ਨੇ ਉਹ।
ਨੁਸਖੇ ਨੇ ਜਿਹੜੇ।
ਪਰ ਉਹ ਚੀਜ਼ਾਂ ਇਹ ਨਹੀਂ ਹੈਗਾ ਵੀ ਤੁਸੀਂ ਵੀ ਰਾਤੀ ਲਾਓ ਸਵੇਰੇ ਤੁਹਾਡਾ ਚਿਹਰਾ ਚਮਕ ਜੂਗਾ, ਇੱਦਾਂ ਨਹੀਂ ਹੈਗਾ। ਉਸ ਲਈ ਤੁਹਾਨੂੰ ਦੋ ਤੋਂ ਚਾਰ ਮਹੀਨੇ ਜਿਹੜਾ ਵੇਟ ਕਰਨਾ ਪੈਂਦਾ, ਨਾਲ ਤੁਹਾਨੂੰ ਜਿਹੜਾ ਪਰਹੇਜ਼ ਹੈ, ਡਾਈਟ ਆ, ਉਹਦਾ ਪੂਰਾ ਧਿਆਨ, ਅਤੇ ਸਭ ਤੋਂ ਵੱਡੀ ਗੱਲ ਆ ਵੀ ਐਕਸਰਸਾਈਜ਼, ਜਿਹੜੇ ਜਦੋਂ ਤੁਹਾਡੇ ਰੋਮਾਂ 'ਚੋਂ ਪਸੀਨਾ ਨਿਕਲੂਗਾ ਤਦੇ ਤੁਹਾਡੀ ਸਕਿੰਨ ਸਾਫ਼ ਹੋਊਗੀ, ਨਾ ਕਿ ਇੱਦਾਂ ਦਾ ਕੋਈ ਮਾਰਕੀਟ 'ਚ ਕੋਈ ਪ੍ਰੋਡਕਟ ਜਾਂ ਕੁਛ ਵੀ ਇੱਦਾਂ ਦੀ ਚੀਜ਼ ਨਹੀਂ ਬਣੀ ਵੀ ਹਾਂ ਤੁਹਾਡਾ ਚਿਹਰਾ ਉਹ ਤੁਸੀਂ ਰਾਤ ਨੂੰ ਲਾਇਆ ਸਵੇਰੇ ਤੁਹਾਡਾ ਚਮਕਾ ਦੂਗਾ। ਉਹ ਚੀਜ਼ਾਂ ਸਾਰੀਆਂ ਗਲਤ ਨੇ।
ਪਰ ਪਰ ਮਾਫ ਕਰਨਾ ਮਾਫ ਕਰਨਾ ਡਾਕਟਰ ਸਾਹਿਬ, ਮਸ਼ਹੂਰੀਆਂ ਤਾਂ ਇੱਦਾਂ ਹੀ ਚੱਲਦੀਆਂ ਨੇ ਵੀ ਰਾਤ ਨੂੰ ਲਾਓ, ਸਵੇਰੇ ਨੂੰ ਤੁਹਾਡਾ ਚਿਹਰਾ ਨਿਖਰ ਜੂਗਾ। ਤੁਸੀਂ ਕਿਸੇ ਵਿਆਹ 'ਤੇ ਜਾਣਾ ਹੈ, ਪਾਰਟੀ 'ਤੇ ਜਾਣਾ ਹੈ, ਤਾਂ ਉਸ ਤੋਂ ਪਹਿਲਾਂ ਆਹ ਕਿੱਟ ਇਸਤੇਮਾਲ ਕਰ ਲਓ, ਆਹ ਫੇਸ਼ੀਅਲ ਇਸਤੇਮਾਲ ਕਰ ਲਓ, ਆਹ ਲੇਪ ਇਸਤੇਮਾਲ ਕਰ ਲਓ ਅਤੇ ਪਾਰਟੀ ਰੈਡੀ ਕਿੱਟ ਹੈ ਤੁਹਾਡੀ, ਜਾਂਦੇ ਜਾਂਦੇ ਲਾ ਲਓ, ਤੁਹਾਡਾ ਚਿਹਰਾ ਨਿਖਰ ਜੂ। ਫਿਰ ਉਹਨਾਂ ਦੇ ਵਿੱਚ ਕੀ ਪਾਇਆ ਹੁੰਦਾ ਜੀ?
ਉਹੀ ਆਪਾਂ ਗੱਲ ਕੀਤੀ ਹੈ ਨਾ ਵੀ ਉਹਨਾਂ ਦੇ ਵਿੱਚ ਸਟੀਰੋਇਡ ਹੈਗੇ ਨੇ ਜੀ। ਉਹਨਾਂ ਨੇ ਕੀ ਕਰਨਾ, ਉਹਨਾਂ 'ਚ ਕੈਟਾਲਿਸਟ ਹੈ, ਤੁਹਾਡੇ ਕੀ ਕਰਨਾ, ਉਹਦਾ ਕੰਮ ਕੀ ਹੁੰਦਾ ਕੈਟਾਲਿਸਟ ਦਾ ਵੀ ਰਿਐਕਸ਼ਨ ਨੂੰ ਤੇਜ਼ ਕਰ ਤੇਜ਼ ਕਰ ਦੇਣਾ। ਜਿਹੜਾ ਕੰਮ ਤੁਹਾਡਾ ਮਹੀਨੇ ਦੇ ਵਿੱਚ ਹੋਣਾ, ਉਹਨੇ ਤੁਹਾਡਾ ਜੀ ਦੋ ਦਿਨ ਦੇ ਵਿੱਚ ਕਰਕੇ ਰੱਖ ਦੇਣਾ। ਉਹਨੇ ਇੰਨਾ ਫਾਸਟ ਤੁਹਾਡੇ ਸੈੱਲ ਨੂੰ ਜਿਹੜਾ ਇੰਨੀ ਸਕਰੀਸ਼ਨ ਜਿਹੜਾ ਜ਼ਿਆਦਾ ਵਧਾ ਦਿੰਦਾ ਉਹ। ਅਤੇ ਉਹ ਕੀ ਕਰਨਾ ਤੁਹਾਡੇ, ਆਪਾਂ ਪਹਿਲਾਂ ਵੀ ਦੱਸਿਆ ਵੀ ਤੁਹਾਡੇ ਚਮੜੀ ਦੀ ਜਿਹੜੀ ਲੇਅਰ ਆ ਉੱਤੇ ਵਾਲੀ ਚੱਕ ਦੇਣੀ। ਤੁਹਾਨੂੰ ਇੱਦਾਂ ਲੱਗਦਾ ਦੋ ਚਾਰ ਪੰਜ ਦਿਨ ਇੱਦਾਂ ਲੱਗਦਾ ਵੀ ਮੇਰਾ ਚਿਹਰਾ ਇੰਨਾ ਚਮਕ ਗਿਆ, ਪਰ ਹਫ਼ਤੇ ਬਾਅਦ ਜਿਹੜਾ ਦਸ ਗੁਣਾ ਵੱਧ ਜਿਹੜਾ ਚਿਹਰੇ ਨੂੰ ਤੁਹਾਡੇ ਨੂੰ ਡੱਲ ਕਰ ਦਿੰਦੀ ਹੈ ਜੀ ਉਹ।
ਜੀ ਜੀ। ਤੇ ਫਿਰ ayurveda ਕੀ ਕਹਿੰਦਾ ਜੀ? ਆਯੁਰਵੈਦਿਕ ਮੁਤਾਬਕ ਆਯੁਰ
ayurveda ਕਹਿੰਦਾ ਵੀ ਨੈਚੁਰਲ ਚੀਜ਼ਾਂ ਵਰਤੋ ਤੁਹਾਡੇ ਘਰ ਦੇ ਵਿੱਚ।
ਜਿਵੇਂ ਕਿ
ਐਲੋਵੀਰਾ ਤੁਹਾਡੇ ਘਰ ਹੈ ਜੀ, ਤੁਸੀਂ ਮੰਜੀਠ ਤੁਹਾਡੇ ਘਰ ਹੈ, ਜਾਂ ਔਲੇ ਦਾ ਚੂਰਨ ਆ ਉਹ ਤੁਸੀਂ ਰਾਤ ਨੂੰ ਭਿਉਂ ਦਿਓ, ਉਹ ਸਵੇਰੇ ਖਾ ਲਓ, ਜਾਂ ਨੈਚੁਰਲ ਜਿਹੜੀ ਹੈਗੇ ਸਾਡੇ ਕੌਫੀ ਦੇ ਬੀਮਸ ਆਉਂਦੇ ਨੇ ਉਹ ਤੁਸੀਂ ਦੁੱਧ 'ਚ ਭਿਉਂ ਕੇ ਉਹ ਅਪਲਾਈ ਕਰ ਸਕਦੇ ਹੋ, ਕੱਚੇ ਦੁੱਧ ਦੀ ਮਲਾਈ ਲਾ ਸਕਦੇ ਹੋ, ਦੇਸੀ ਘੀ ਲਾ ਸਕਦੇ ਹੋ ਤੁਸੀਂ।
ਘਰੇ ਕੁੱਟ ਕੇ ਚੰਦਨ ਲਾ ਸਕਦੇ ਹੋ, ਬੇਸਣ ਲਾ ਸਕਦੇ ਹੋ। ਕਿੰਨੀਆਂ ਜਿਹੜਾ ਕੁਦਰਤ ਆ ਸਾਡਾ, ਉਹਦੇ ਵਿੱਚ ਐਡਾ ਖਜ਼ਾਨਾ ਹੈ। ਗੁਲਾਬ ਦੀਆਂ ਪੱਤੀਆਂ ਰਗੜ ਕੇ ਉਹ ਚਿਹਰੇ 'ਤੇ ਲਾ ਸਕਦੇ ਹੋ। ਐਡਾ ਖਜ਼ਾਨਾ ਸਾਡੇ ਕੁਦਰਤ ਨੇ ਸਾਨੂੰ ਦਿੱਤਾ, ਪਰ ਅਸੀਂ ਕੀ ਆ ਵੀ ਇੱਕਦਮ ਜਿਹੜਾ ਹੈਗਾ ਗੋਰਾ ਹੋਣਾ ਚਾਹੁੰਦੇ ਹੋ, ਇੱਕਦਮ ਨਿਖਰਨਾ ਚਾਹੁੰਦੇ ਹਾਂ, ਉਸੇ ਮਾਰ ਦੇ ਵਿੱਚ ਅਸੀਂ ਆਪਣਾ ਜਿਹੜਾ ਸਰੀਰ ਨੂੰ ਖਤਮ ਕਰ ਲੈਂਦੇ ਹਾਂ ਜੀ।
ਤੇ ਫਿਰ ਨੁਸਖਾ ਤਾਂ ਤੁਸੀਂ ਰੱਖਿਆ, ਤੁਸੀਂ ਵੀ ਰੱਖਿਆ ਹੋਇਆ, ਇਹ ਵੀ ਚਿੱਟਾ ਰਾਤੋਂ ਰਾਤ ਚਿੱਟਾ ਕਰਨ ਵਾਲਾ ਜੀ?
ਜੀ ਬਿਲਕੁਲ ਰੱਖਿਆ ਹੋਇਆ, ਕਿਉਂਕਿ ਨਹੀਂ, ਸਾਡੀ ਜਿਹੜੀ ਕਰੀਮਾਂ ਹੈਗੀਆਂ ਨੇ ਉਹ ਰਾਤੋਂ ਰਾਤ ਨਹੀਂ ਚਿੱਟਾ ਕਰਦੀਆਂ। ਇਹ ਜਿਹੜਾ ਹੈਗਾ ਅਸੀਂ ਪਹਿਲਾਂ ਸਾਫ਼ ਗੱਲ ਦੱਸ ਦਿੰਦੇ ਹਾਂ, ਇਹਨੇ ਰਿਜ਼ਲਟ ਦੇਣਾ ਜਿਹੜਾ ਉਹ ਲਗਭਗ ਇੱਕ ਮਹੀਨੇ ਦੇ ਵਿੱਚ ਦੇਣਾ ਅਤੇ ਦੇਣਾ ਹੌਲੀ ਹੌਲੀ ਕਰਕੇ, ਪਰ ਉਹਦੇ ਲਈ ਤੁਹਾਨੂੰ ਆਪਣੀ ਡਾਈਟ ਔਰ ਤੁਹਾਡੇ ਲੀਵਰ ਨੂੰ ਜਿਹੜਾ ਪੂਰਾ ਪਰਫੈਕਟ ਰੱਖਣਾ ਹੋਊਗਾ, ਨਾਲ ਤੁਹਾਨੂੰ ਆਪਣੇ ਰੋਮ ਜਿਹੜੇ ਹੈਗੇ ਆ ਪੂਰੇ ਉਹ ਸਾਫ਼ ਰੱਖਣੇ ਪੈਣਗੇ ਜੀ, ਤਾਂ ਇਹ ਚੀਜ਼ਾਂ ਜਿਹੜੀਆਂ ਕੰਮ ਕਰਨਗੀਆਂ ਜੀ।
ਨਹੀਂ, ਇਹ ਕਿਵੇਂ ਬਣਾਇਆ ਜੀ ਫਿਰ ਤੁਸੀਂ ਨੁਸਖਾ ਫਾਰਮੂਲਾ ਜਿਹੜਾ ਇਹ ਵਾਈਟ ਵਾਲਾ ਤੇ ਯੈਲੋ ਵਾਲਾ ਇੱਕ ਤੁਸੀਂ?
ਦੇਖੋ, ਇਹਦੇ ਵਿੱਚ ਸਾਰਾ ਜਿਹੜਾ ਪਲਾਂਟ ਵੇਸਡ ਆਪਣਾ ਹੈਗਾ ਪਲਾਂਟ, ਜਿਵੇਂ ਹੁਣ ਤੁਸੀਂ ਕਹਿ ਲਓ ਨਾਰੀਅਲ ਦੀ ਕੱਚੀ ਗਿਰੀ ਆਪਾਂ ਨਾਰੀਅਲ ਖਾਂਦੇ ਹਾਂ, ਉਹਦੇ ਵਿੱਚ ਸਾਨੂੰ ਨਾਰੀਅਲ ਵਾਲਾ ਕਹਿੰਦਾ ਵੀ ਮਲਾਈ ਕੱਢ ਕੇ ਦੇਵਾਂ ਤੁਹਾਨੂੰ ਮੈਂ, ਉਹ ਤੁਸੀਂ ਮਲਾਈ ਦੇਖੋ ਵੀ ਉਹ ਮਲਾਈ ਵੀ ਚਿਹਰੇ ਨੂੰ ਲਾਈ ਜਾਂਦੀ ਹੈ, ਐਡੀ ਕਮਾਲ ਦੀ ਚੀਜ਼ ਹੈ। ਬਾਕੀ ਇਹਦੇ ਵਿੱਚ ਕੋਕਾ ਪਾਊਡਰ ਪਾਇਆ ਸੀ, ਜਿਹੜਾ ਬੀਮਸ ਆਪਾਂ ਦੱਸਿਆ ਤੁਹਾਨੂੰ ਕੌਫੀ ਦੇ ਬੀਮਸ, ਉਹ ਸਭ ਤੋਂ ਵੱਧ ਚਿਹਰੇ ਦੇ ਜਿਹੜੇ ਰੋਮ ਖੋਲ੍ਹਦੇ ਆ। ਅਤੇ ਇਹ ਅਸੀਂ ਜਿਹੜਾ ਇੱਕ ਬਣਾਇਆ ਆਪਣਾ ਸੀਰਮ, ਠੀਕ ਹੈ ਜੀ।
ਠੀਕ ਹੈ,
ਇਹ ਸੀਰਮ ਮਤਲਬ ਇਹ ਸੀਰਮ ਦੀ ਖਾਸੀਅਤ ਇਹ ਹੈ ਵੀ ਇਹਨੇ ਤੁਹਾਡੇ ਰੋਮ, ਸਿਰਫ ਰੋਮ ਸਾਫ਼ ਕਰਨੇ ਆ। ਉਹ ਸਾਫ਼ ਤਾਂ ਹੋਣਗੇ ਜੇ ਤੁਸੀਂ ਚੰਗੀ ਤਰ੍ਹਾਂ ਆਪਣਾ ਜਿਹੜਾ ਹੈਗਾ ਖੁਰਾਕ ਦਾ ਧਿਆਨ ਰੱਖੋਗੇ। ਇਹ ਸਾਡਾ ਫੇਸ ਸੀਰਮ ਆ। ਤੁਸੀਂ ਇਹ ਦੇਖੋ ਵੀ ਇਹ ਕਿੰਨੀਆਂ ਨੈਚੁਰਲ ਚੀਜ਼ਾਂ ਤੁਸੀਂ ਬਾਜ਼ਾਰੋਂ ਲੈ ਲਓ, ਸਾਰੀਆਂ ਚੀਜ਼ਾਂ ਸਾਡੀਆਂ ਇਹ ਆ ਵੀ ਦੁੱਧ ਵਾਂਗੂ ਲੱਗਣਗੀਆਂ ਤੁਹਾਨੂੰ ਦੇਖਣ ਨੂੰ। ਤੁਸੀਂ ਬਾਜ਼ਾਰੋਂ ਲੈ ਲਓ, ਤੁਹਾਨੂੰ ਪਾਣੀ ਜਿਹਾ ਮਿਲੂਗਾ, ਉਹ ਉਹ ਸਾਰਾ ਕੈਮੀਕਲ ਬੇਸਡ ਆ, ਪਰ ਇਹ ਬਿਲਕੁਲ ਨੈਚੁਰਲ ਚੀਜ਼ਾਂ ਜਿਹੜੀਆਂ ਅਸੀਂ ਇਹਦੇ ਵਿੱਚ ਯੂਜ਼ ਕਰਦੇ ਹਾਂ, ਹੰਡਰਡ ਪਰਸੈਂਟ ਨੈਚੁਰਲ ਚੀਜ਼ਾਂ ਹੈਗੀਆਂ ਜਿਹੜੀਆਂ ਇਹ।
ਹੰਡਰਡ ਪਰਸੈਂਟ ਨੈਚੁਰਲ।
ਤੁਸੀਂ ਇਹ ਦੇਖੋ ਜਿਹੜੀ ਸਾਡੀ ਐਲੋਵੇਰਾ ਜੈਲ ਵੀ ਹੈ, ਇਹ ਵੀ ਤੁਸੀਂ ਦੇਖ ਲਓ, ਇਹ ਵੀ ਬਿਲਕੁਲ ਨੈਚੁਰਲ ਹੈ। ਇਹ ਵੀ ਕਹਿ ਲਓ ਵੀ ਕੋਈ ਇਹਦੇ ਵਿੱਚ ਉਹ ਨਹੀਂ ਹੈਗਾ ਵੀ ਹਾਂ ਵੀ ਤੁਹਾਨੂੰ ਕੋਈ ਮਿਕਸਿੰਗ ਚੀਜ਼ ਮਿਲ ਜਾਵੇ, ਇੰਨਾ ਕੁ ਜ਼ਿਆਦਾ ਇਹਨੂੰ ਵਧੀਆ ਢੰਗ ਨਾਲ। ਇਹ ਅਸੀਂ ਜਿਵੇਂ ਅੱਜ ਕੱਲ੍ਹ ਤੁਸੀਂ ਸਨ ਸਕਰੀਨ ਦਾ ਯੂਜ਼ ਕਰਦੇ ਹੋ, ਅਸੀਂ ਉਹਦੇ ਵਾਸਤੇ ਯੂਜ਼ ਕਰਾਉਂਦੇ ਹਾਂ। ਤੁਸੀਂ ਇਹ ਕਹਿ ਲਓ ਸਭ ਤੋਂ ਵਧੀਆ ਸਨਸਕਰੀਨ ਦਾ ਜਿਹੜਾ ਪ੍ਰੋਟੈਕਸ਼ਨ ਲਈ ਵਰਤਿਆ ਜਾਂਦਾ ਹੈ ਸਾਡਾ ਪ੍ਰੋਡਕਟ ਆ ਜਿਹੜਾ ਜੀ।
ਤੇ ਇਹਦਾ ਇਸਤੇਮਾਲ ਕਿਵੇਂ ਕਰਨਾ ਜੀ ਫਿਰ, ਜਿਹੜੀ ਤੁਸੀਂ ਸਿਰਮ ਬਣਾਈ ਹੈ ਜਾਂ ਤੁਹਾਡੀ ਕਰੀਮ ਹੈਗੀ ਹੈ, ਐਲੋ ਜੈਲ ਹੈਗੀ ਹੈ?
ਜਿੰਨੇ ਵੀ ਸਾਡੇ ਦੇਖੋ ਜੀ ਪ੍ਰੋਡਕਟ ਆ ਸਾਰੇ, ਅਸੀਂ ਕਦੇ ਵੀ ਇਹਦੇ ਵਾਸਤੇ ਸੋਪ ਨਹੀਂ ਰਿਕਮੈਂਡ ਕਰਦੇ, ਨਾ ਕੋਈ ਫੇਸ ਵਾਸ਼, ਕਿਉਂਕਿ ਉਹਨਾਂ 'ਚ ਸਾਰਿਆਂ 'ਚ ਕੈਮੀਕਲ ਆਉਂਦਾ। ਅਸੀਂ ਹਰ ਇਹ ਪੇਸ਼ੈਂਟ ਨੂੰ ਇਹ ਕਹਿੰਦੇ ਹਾਂ ਵੀ ਵੇਸਣ ਨਾਲ, ਸਿਰਫ ਵੇਸਣ ਨਾਲ ਮੂੰਹ ਧੋਣਾ ਤੁਸੀਂ ਦਹੀਂ 'ਚ ਪਾ ਕੇ ਜਾਂ ਮੁਲਤਾਨੀ ਮਿੱਟੀ ਦੇ ਨਾਲ ਧੋ ਕੇ ਫਿਰ ਇਹ ਚੀਜ਼ਾਂ ਅਪਲਾਈ ਕਰਨੀਆਂ, ਫਿਰ ਇਹ ਬਿਲਕੁਲ ਰਿਜ਼ਲਟ ਦਿੰਦੀਆਂ ਨੇ ਜੀ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ ਡਾਕਟਰ ਸਾਹਿਬ ਸਾਰੀ ਜਾਣਕਾਰੀ ਦੇ ਲਈ।
ਜੀ
ਬਹੁਤ ਕੀਮਤੀ ਗੱਲਾਂ ਅੱਜ ਤੁਸੀਂ ਸਕਿਨ ਬਾਬਤ ਕੀਤੀਆਂ ਨੇ, ਚਾਹੇ ਉਹ ਉਹ ਮਲਾਈ ਦਾ ਹੋਵੇ, ਚਾਹੇ ਖੋਪੇ ਜਿਹੜਾ ਨਾਰੀਅਲ ਹੋਵੇ ਉਹਦੀ ਮਲਾਈ ਹੋਵੇ, ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਜੀ ਡਾਕਟਰ ਸਾਹਿਬ ਨੇ ਸਮਝਾਈਆਂ ਨੇ, ਇਸ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਜੀ ਜੀ ਸ਼ੁਕਰੀਆ, ਧੰਨਵਾਦ।
ਸੋ ਇਹ ਸਨ ਪੰਜਾਬ ਦੇ ਸਭ ਤੋਂ ਯੰਗੈਸਟ vaid vaid ਜਗਰੂਪ ਸਿੰਘ ਭੰਗੂ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਜਿਹੜੀਆਂ ਆਰਟੀਫਿਸ਼ੀਅਲ ਕਰੀਮਾਂ ਨੇ, ਗੈਰ ਕੁਦਰਤੀ ਜਿਹੜੀਆਂ ਕਰੀਮਾਂ ਨੇ, ਜਿਨ੍ਹਾਂ ਦੇ ਵਿੱਚ ਬਹੁਤ ਜ਼ਿਆਦਾ ਕੈਮੀਕਲ ਹੈਗੇ ਨੇ, ਇੱਕ ਵਾਰ ਤਾਂ ਉਹ ਨਿਖਾਰ ਦਿੰਦੇ, ਅਗਲੇ ਦਿਨ ਤੁਸੀਂ ਦੇਖੋਗੇ ਤੁਹਾਡਾ ਚਿਹਰਾ ਬਿਲਕੁਲ ਮੁਰਝਾਇਆ ਪਿਆ ਹੋਊਗਾ, ਜਿਹੜਾ ਇੱਕ ਦਿਨ ਪਹਿਲਾਂ ਲਾਲ ਸੁਰਖ ਨਜ਼ਰ ਆਉਂਦਾ ਤਾਂ ਅਗਲੇ ਦਿਨ ਜਿਹੜਾ ਉਹ ਲਗਭਗ ਲਗਭਗ ਪੀਲਾ ਹੋਇਆ ਪਿਆ ਹੋਏਗਾ ਔਰ ਮੁਰਝਾਇਆ ਮੁਰਝਾਇਆ ਤੁਹਾਨੂੰ ਜਿਹੜਾ ਉਹ ਨਜ਼ਰ ਆ ਸਕਦਾ। ਸੋ ਪਰ ਉਹਨਾਂ ਨੇ ਦੱਸਿਆ ਕਿ ਜਿਹੜੀ ਇਹਨਾਂ ਦੀਆਂ ਐਲੋ ਜੈਲ ਹੈਗੀ ਹੈ, ਬੜੀ ਬਾਕਮਾਲ ਨੁਸਖੇ ਹੈਗੇ ਨੇ ਇਹਦੇ ਵਿੱਚ ਇਸਤੇਮਾਲ ਕੀਤੇ ਗਏ ਨੇ। ਨਾਰੀਅਲ, ਕੱਚੇ ਨਾਰੀਅਲ ਦੀ ਮਲਾਈ ਇਸਤੇਮਾਲ ਕੀਤੀ ਗਈ ਹੈ ਤੇ ਇਹਦੇ ਵਿੱਚ ਐਲੋਵੇਰਾ ਜੈਲ ਦਾ ਇਸਤੇਮਾਲ ਕੀਤਾ ਗਿਆ, ਐਲੋਵੇਰਾ ਜੈਲ ਹੈਗੀ ਹੈ, ਇਹਦੇ ਵਿੱਚ ਐਲੋਵੇਰਾ ਦਾ ਇਸਤੇਮਾਲ ਕੀਤਾ ਗਿਆ। ਤੇ ਫਿਰ ਇਹਦੇ ਵਿੱਚ ਕੀ ਇਸਤੇਮਾਲ ਕੀਤਾ ਡਾਕਟਰ ਸਾਹਿਬ? ਇਹ ਵੀ ਦੁੱਧ ਵਰਗਾ ਜੀ, ਸਾਰੇ ਪਲਾਂਟ ਬੇਸਡ।
ਇਹਦੇ ਵਿੱਚ ਦੇਖੋ ਜੀ, ਪਲਾਂਟ ਬੇਸਡ ਆ ਜਿੰਨੇ ਵੀ ਹੁਣ ਤੁਸੀਂ ਪਲਾਂਟ ਬੇਸਡ ਹੈਗੇ ਆ ਜੀ ਸਾਰੇ। ਤਦੇ ਤਾਂ ਜੀ ਇਹ ਜਿਹੜਾ ਫਾਸਟ ਰਿਜ਼ਲਟ ਨਹੀਂ ਦਿੰਦੇ। ਜਿਹੜੇ ਕੈਮੀਕਲ ਆ ਉਹ ਇੱਕਦਮ ਫਾਸਟ ਰਿਜ਼ਲਟ ਦਿੰਦੇ ਨੇ। ਜਿਹੜੀਆਂ ਜਿੰਨੀਆਂ ਵੀ ਤੁਸੀਂ ਪਲਾਂਟ ਬੇਸਡ ਚੀਜ਼ਾਂ ਖਾ ਲਓ, ਤੁਸੀਂ ਪਲਾਂਟ ਬੇਸਡ ਪ੍ਰੋਟੀਨ ਖਾ ਲਓ, ਕੁਛ ਵੀ ਖਾ ਲਓ, ਉਹ ਕਦੇ ਵੀ ਤੁਹਾਨੂੰ ਫਾਸਟ ਰਿਜ਼ਲਟ ਨਹੀਂ ਦਊਗਾ, ਪਰ ਜਦੋਂ ਦਊਗਾ ਫਿਰ ਬਾਕੀ ਬਿਹਤਰ ਦਊਗਾ ਔਰ ਪਰਮਾਨੈਂਟਲੀ ਨੈਚੁਰਲੀ ਦਊਗਾ।
ਬਹੁਤ ਬਹੁਤ ਸ਼ੁਕਰੀਆ ਜੀ। ਸੋ ਉਹ ਉਮੀਦ ਕਰਦੇ ਹਾਂ ਕਿ ਇਹ ਵੀਡੀਓ ਤੁਹਾਡੇ ਗਰਮੀਆਂ ਦੇ ਵਿੱਚ ਕਾਫੀ ਕੰਮ ਆਏਗੀ। ਵਟਨੇ ਦਾ ਤੁਸੀਂ ਇਸਤੇਮਾਲ ਡਾਕਟਰ ਸਾਹਿਬ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਕਰ ਸਕਦੇ ਹੋ, ਹਲਦੀ ਦਾ ਇਸਤੇਮਾਲ ਕਿਵੇਂ ਕਰ ਸਕਦੇ ਹੋ ਕੁੱਟ ਕੇ, ਚੰਦਨ ਤੁਸੀਂ ਕਿਵੇਂ ਆਪਣੀ ਸਕਿਨ ਨੂੰ ਚਮਕਾ ਸਕਦੇ ਹੋ। ਔਰ ਉਸ ਤੋਂ ਇਲਾਵਾ ਜੇਕਰ ਤੁਹਾਡੇ ਕੋਲ ਸਮਾਂ ਨਹੀਂ ਹੈ ਤਾਂ ਡਾਕਟਰ ਜਗਰੂਪ ਸਿੰਘ ਭੰਗੂ ਹੋਰਾਂ ਨੇ ਆਪਣੇ ਨੁਸਖਿਆਂ ਨਾਲ, ਆਪਣੇ ਫਾਰਮੂਲੇ ਨਾਲ, ਆਪਣੀ ਜਾਣਕਾਰੀ ਦੇ ਨਾਲ ਜਿਹੜੇ ਇਹ ਨੁਸਖੇ ਫਾਰਮੂਲੇ ਇਜਾਦ ਕੀਤੇ ਨੇ, ਉਮੀਦ ਕਰਦੇ ਹਾਂ ਆਉਣ ਵਾਲੇ ਵੇਲੇ 'ਚ ਤੁਸੀਂ ਇਹਨਾਂ ਦਾ ਫਾਇਦਾ ਜ਼ਰੂਰ ਲਵੋਗੇ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।